ਤੁਹ ਜੁੜੇਗਾ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾਸ ਸਵਾਲ ਕਰਦਾ ਹੈ ਯੁੱਧ ਨਸ਼ਿਆਂ ਵਿਰੋਧ ਮਹਮ ਤਹਿਤ ਲਗਾਤਾਰ ਪੰਜਾਬ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ ਇਸੇ ਤਹਿਤ ਫ੍ਰੀਕੋਰਡ ਪੁਲਿਸ ਵੱਲੋਂ 16 ਕੁਇੰਟਲ 10 ਕਿਲੋ ਦੇ ਕਰੀਬ ਪੋਸਤ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਫੜਨ ਦਾ ਦਾਵਾ ਕੀਤਾ ਗਿਆ ਹੈ ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੈਹਨ ਜੀ ਸਾਰਿਆਂ ਜਿਹੜਾ ਯੁੱਧ ਨਸ਼ਿਆਂ ਵਿਰੋਧ ਮਹਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਉਹਦੇ ਅਧੀਨ ਹੀ ਜੇ ਫਰੀਦਕੋਟ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਸਾਡੀ CIA ਦੀ ਟੀਮ ਵੱਲੋਂ ਜਿੱਤੋਂ ਵੱਲ ਇਹਦੇ ਨਾਲ ਹੀ ਆਪਣੀ ਟੀਮ CIA ਤੇ ਉੱਥੇ ਆਪਾਂ ਨੂੰ ਇੱਕ ਕੈਂਟਰ ਵਿੱਚੋਂ 16 ਕੁਇੰਟਲ ਤੇ 10 ਕਿਲੋਗ੍ਰam ਜਿਹੜੀ ਭੁੱਕੀ ਚੂਰਾ ਬੋਸ ਦਾ ਬਰਾਮਦ ਹੋਇਆ ਜਿਸ ਤੇ ਮਕਦਮਾ ਨੰਬਰ 33 ਜਿਹੜਾ ਹੈਗਾ ਬਾਜਾਖਾਨਾ थाना ਵਿੱਚ ਦਰਜ ਕੀਤਾ ਗਿਆ ਇਸ ਦੇ ਵਿੱਚ ਕੁੱਲ ਤਿੰਨ ਦੋਸ਼ੀ ਅਰੈਸਟ ਹੋਏ ਨੇ ਜਿਸ ਦਾ ਨਾਮ ਗਰਮੀਤ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਚਾਣਾ ਜੱਟ ਸੁਲਵਿੰਦਰ ਸਿੰਘ ਉਰਫ ਸੋਨਾ ਪੁੱਤਰ ਬਲਵਾਰ ਸਿੰਘ ਵਾਸੀ ਓਲੂ ਵਾਲਾ ਰੋਡ ਜ਼ਿਲ੍ਹਾ ਫਰੀਦਕੋਟ ਤੀਸਰਾ ਸੁਖਪਾਲ ਸਿੰਘ ਉਰਫ ਮਨੀ ਪੁੱਤਰ ਅਨਵੀਰ ਸਿੰਘ ਗਲੀ ਨੰਬਰ 3 ਸੰਜੇਨਗਰ ਵਸਤੀ ਜ਼ਿਲ੍ਹਾ ਫਰੀਦਕੋਟ ਇਹ ਜਿਹੜੇ ਤਿੰਨਾਂ ਜਣਿਆਂ ਪਾਸੋਂ ਇੱਕ ਕੈਂਟਰ ਦੇ ਵਿੱਚ ਜੋ ਕਿ ਇੱਕ ਕੈਂਟਰ ਆਪਣਾ ਅਸ਼ੋਕ ਲੈਲੈਂਡ ਮੇਕ ਦਾ PB03BF 8590 ਇਦੇ ਵਿੱਚੋਂ 73 ਗੱਟਿਆਂ ਦੇ ਵਿੱਚ ਪੁਲਿਸ 1610 ਕਿਲੋਗ੍ਰਾਮ ਦੀ ਰਿਪੋਰਟ ਆ ਰਹੀ ਹੈ। ਕੋਈ ਈਨਫਰਮੇਸ਼ਨ ਸੀ ਜਾਂ ਨਹੀਂ? ਨਹੀਂ ਇਹ ਜਿਹੜੀ ਰਿਕਵਰੀ ਹੈਗੀ ਆ ਜਿਵੇਂ ਨਸ਼ਿਆਂ ਦੇ ਸਬੰਧ ਵਿੱਚ ਜਿਹੜੀਆਂ ਰੈਗੂਲਰ ਗਸ਼ਤ ਜਿਹੜੀਆਂ ਥਾਣਿਆਂ ਵੱਲੋਂ ਐਂਡ ਸੀਆਈਏ ਵੱਲੋਂ ਕੀਤੇ ਜਾਇਆਂ ਨੇ ਉਹਦੇ ਅਧੀਨ ਹੀ ਸੀਆਈਏ ਜੈਤੋਂ ਵੱਲੋਂ ਜਿਹੜੀ ਹੈਗੀ ਆ ਨੈਸ਼ਨਲ ਹਾਈਵੇ ਦੇ ਉੱਤੇ ਗਸ਼ਤ ਕੀਤੀ ਜਾ ਰਹੀ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਸ਼ੱਕ ਦੇ ਆਧਾਰ ਤੇ ਉਹਨਾਂ ਵੱਲੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਤੇ ਉਹ ਜਦੋਂ ਰੋਕੇ ਆ ਗਿਆ ਤੇ ਕੁਛ ਪੜਤਾਲ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਹੈ ਸਾਹਮਣੇ ਆਈ ਹੈਗੀ ਸਰ ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਤਾਂ ਜਿਹੜਾ ਹੈ ਨਹੀਂ ਇਹਨਾਂ ਤੇ ਕਿਸੇ ਵੀ ਐਂਟੀਪੀਐਸ ਐਕਟ ਦੇ ਅਧੀਨ ਇਹਨਾਂ ਤੇ ਮਾਮਲਾ ਨਹੀਂ ਦਰਜ ਹੈਗਾ ਇਹਨਾਂ ਵਿੱਚੋਂ ਇੱਕ ਜਣੇ ਤੇ ਐਕਸੀਡੈਂਟਲ ਦੈਟਸਾ ਦਾ ਪਛਾੜ ਜਿਹੜਾ ਜਰੂਰ ਜਿਹੜਾ ਹੈਗਾ ਸਰ ਜਾਂਚ ਪਤਾ ਲੱਗੇ ਕਿਥੋਂ ਲੈ ਕੇ ਆ ਰਹੇ ਸੀ ਔਰ ਕਿੱਥੇ ਸਪਲਾਈ ਕਰਨਾ ਹੈ ਸੋ ਹੁਣ ਤੱਕ ਜੇ ਸਾਡੀ ਸਾਹਮਣੇ ਆਈ ਹੈ ਉਹਦੇ ਚੋ ਜੋ ਸੈਂਟਰਲ ਆਪਣੇ ਆਪ ਕਹਿ ਲਈਏ ਇੱਕ ਵਾਰ ਇੰਡੀਆ ਉਤੋਂ ਇਹ originate ਹੋਈ ਹੈਗੀ ਕਿਉਂਕਿ ਹੁਣ ਹੀ ਜਿਹੜਾ ਹੈਗਾ ਸੀਜ਼ਨ ਖਤਮ ਹੋਇਆ ਤੇ ਉਤੋਂ originate ਹੋਈ ਹੈ ਹੁਣ ਸਪੈਸੀਫਿਕਲੀ ਕਿਸ ਪਲੇਸ ਤੋਂ ਇਹ ਲੈ ਕੇ ਆਏ ਆ ਅੱਗੇ ਇਹਨਾਂ ਨੇ ਕਿੱਥੇ ਲੈ ਕੇ ਜਾਣਾ ਸੀ ਇਹਦੇ ਉੱਤੇ ਜਿਹੜੀ ਜਾਂਚ ਸਾਡੇ ਵੱਲੋਂ ਕੀਤੀ ਜਾ ਰਹੀ ਹੈਗੀ ਤੇ ਉਸ ਫਾਲੋ ਅਪ ਜਿਹੜਾ ਐਕਸ਼ਨ ਹੈ ਉਹ ਵੀ ਕੀਤਾ ਜਾ ਰਿਹਾ ਹੈ ਇਹ ਡਰਾਈਵਰੀ ਤੇ ਨਹੀਂ ਕੋਈ ਕੋਈ ਕੰਮ ਕਰ ਰਹੀ ਹੈ ਇਨਾਂ ਦੀ ਜੋ ਪ੍ਰੋਫਾਈਲਿੰਗ ਹੁਣ ਤੱਕ ਸਾਹਮਣੇ ਆਈ ਹੈਗੀ ਵੇ ਇਹ ਡਰਾਈਵਰੀ ਨੇ ਬੇਸਿਕਲੀ ਇਹ ਤੇ ਲੇਕਿਨ ਇਹ ਜਿਸ ਤਰ੍ਹਾਂ ਨਾਲ ਇਹ ਇੱਕ ਐਡੀ ਵੱਡੀ ਖੇਪ ਨੂੰ ਲੈ ਕੇ ਆ ਰਹੇ ਆ ਜੋ ਮੈਨੂੰ ਲੱਗਦਾ ਕਿ ਇੱਕ ਕੋਰੀਅਰ ਦੇ ਰੂਪ ਚ ਜਿਹੜੇ ਹੁੰਦੇ ਆ ਨਾ ਕਿ ਅਸੀਂ ਡਿਲੀਵਰੀ ਵਖਾ ਕੇ ਤੇ ਉਹ ਚੀਜ਼ਾਂ ਕਰਕੇ ਉਸ ਤਰ੍ਹਾਂ ਦੇ ਇਹ ਥੋੜੇ ਜਿਹੜੇ ਭਰਾ ਦੇ ਅਸੀਂ ਵਿੱਚ ਕਿਸੇ ਨੂੰ ਪਤਾ ਨਹੀਂ ਲੱਗਿਆ ਕਿ ਕਿੱਥੋਂ ਆਇਆ ਮੈਂ ਜਿਹੜੇ ਸਪੈਸਿਫਿਕ ਨਹੀਂ ਅਸੀਂ ਹੋ ਪਾਏ ਜੇ ਮਤਲਬ ਕਿ ਅਸੀਂ ਕਹਿ ਦਈਏ ਕਿ ਇਹ ਕਿੱਥੋਂ ਬੇਸਿਕਲੀ originate ਹੋਇਆ ਹੈਗਾ ਕਿਉਂਕਿ ਜਿਹੜੇ ਕਈ ਵਾਰੀ ਆਫਰ ਜਿਹੜੇ ਅੱਜ ਕੱਲ ਨਸ਼ਾ ਤਸਕਰ ਨੇ ਇਹ ਕੱਟ ਆਫ ਮੈਥਡ ਯੂਜ਼ ਕਰਦੇ ਨੇ ਬਈ ਅੱ데ਰਾ ਕਿਸ ਨੇ ਚਲਾਇਆ ਅੱ데ਰਾ ਕਿਸ ਨੇ ਚਲਾਇਆ ਅੱ데ਰਾ ਕਿਸ ਨੇ ਚਲਾਇਆ ਸੋ ਉਹ ਜਿਹੜਾ ਜਾਂਚ ਦਾ ਵਿਸ਼ਾ ਹੈਗਾ ਸਾਡਾ ਹਾਲੇ ਅਸੀਂ ਸੂਨੂ ਨੂੰ ਉੱਤੇ ਤੇ ਕਰਕੇ ਟੈਕਨੀਕਲੀ ਉੱਥੇ ਜ਼ਰੂਰ ਪਹੁੰਚਾਂਗੇ